ਸੜਕ ਤੇ ਪਏ ਟੋਇਆਂ ਨੂੰ ਆਪਣੇ ਹੱਥੀ ਮਿੱਟੀ ਦੇ ਨਾਲ ਪੂਰਦਾ ਹੋਇਆ ਟ੍ਰੈਫਿਕ ਪੁਲਿਸ ਵਾਲਾ ਤਾਂ ਕਿ ਕੋਈ ਹਾਦਸਾ ਨਾ ਹੋ ਜਾਵੇ ਤਾਂ ਅੱਜ ਦੀ ਇੰਟਰਨੈਟ ਤੇ ਸਭ ਤੋਂ ਖੂਬਸੂਰਤ ਵੀਡੀਓ ਸਾਹਮਣੇ ਆਈ ਹੈ ਤਾਂ ਖਰੜ ਦੇ ਟ੍ਰੈਫਿਕ ਪੁਲਿਸ ਮੁਲਾਜ਼ਮ ਦਿਲਬਖ ਸਿੰਘ ਦੇ ਵੱਲੋਂ ਲਾਂਡਰਾ ਰੋਡ ਤੇ ਸੜਕ ਤੇ ਪਏ ਟੋਇਆਂ ਨੂੰ ਆਪਣੇ ਹੱਥੀ ਮਿੱਟੀ ਪਾ ਕੇ ਪੂਰਿਆ ਜਾ ਰਿਹਾ ਤਾਂ ਜੋ ਰਹੰਗੀਰਾਂ ਨੂੰ ਕੋਈ ਮੁਸ਼ਕਲ ਨਾ ਆਵੇ ਤਾਂ ਇਹ ਸ਼ਲਾਗਾਯੋਗ ਕਦਮ ਹੈ ਦੱਸਿਆ ਜਾ ਰਿਹਾ ਕਿ ਪੁਲਿਸ ਮੁਲਾਜ਼ਮ ਦਿਲਬਾਖ ਸਿੰਘ ਖਰੇ ਟ੍ਰੈਫਿਕ ਪੁਲਿਸ ਦੇ ਵਿੱਚ ਡਿਊਟੀ ਨਿਭਾ ਰਿਹਾ ਤੇ ਪਹਿਲਾਂ ਵੀ ਉਹਨਾਂ ਵੱਲੋਂ ਡਿਊਟੀ ਦੇ ਉੱਤੇ ਕਈ ਸ਼ਲਾਗਾਯੋਗ ਕਦਮ ਚੁੱਕ ਕੇ ਇਨਸਾਨੀਅਤ ਦੀ ਮਿਸਾਲ ਪੇਸ਼ ਕੀਤੀ ਗਈ ਪਹਿਲਾਂ ਤਾਂ ਆਪਣੀ ਗਰਮੀ ਦੇ ਵਿੱਚ ਰੇੜੀ ਵਾਲੇ ਨੇ ਬਹੁਤ ਸਾਰਾ ਜਿਹੜਾ ਲੋਹਾ ਲੱਦਿਆ ਹੋਇਆ ਸੀ ਤਾਂ ਦਿਲਬਾਖ ਸਿੰਘ ਨੇ ਕੋੜਾ ਰੇੜੇ ਤੋਂ ਓਵਰ ਲੋਡ ਲੋਹਾ ਉਤਾਰ ਕੇ ਪੋੜੇ ਨੂੰ ਦਾਣੇ ਖਵਾਈ ਪਾਣੀ ਪਿਆਇਆ ਸੀ ਤੇ ਹੁਣ ਬਰਸਾਤ ਦੇ ਵਿੱਚ ਸੜਕ ਤੇ ਜਿਹੜੇ ਟੋਏ ਪਏ ਨੇ ਉਹਨਾਂ ਨੂੰ ਪੂਰਦੇ ਹੋਏ ਨਜ਼ਰ ਆ ਰਹੇ ਨੇ ਤਾਂ ਜੋ ਕੋਈ ਹਾਦਸਾ ਨਾ ਵਾਪਰ ਜਾਵੇ ਇਨਸਾਨੀ ਜਾਨ ਦੀ ਕੀਮਤ ਨੂੰ ਵੇਖਦਿਆਂ ਹੋਇਆ ਟ੍ਰੈਫਿਕ ਪੁਲਿਸ ਮੁਲਾਜ਼ਮ ਤੇ ਪੁਲਿਸ ਦੇ ਵਿੱਚ ਤਾਇਨਾਤ ਹਵਲਦਾਰ ਦਿਲਬਖਸ ਜਿਨ੍ਹਾਂ ਨੇ ਆਪਣੇ ਡਿਊਟੀ ਦੇ ਨਾਲ ਨਾਲ ਇਸ ਨੂੰ ਆਪਣਾ ਫਰਜ਼ ਸਮਝਿਆ ਤੇ ਟੋਇਆਂ ਨੂੰ ਭਰ ਕੇ ਉਹਨਾਂ ਹਾਦਸਿਆਂ ਤੋਂ ਲੋਕਾਂ ਨੂੰ ਬਚਾਇਆ ਸਲਾਮ ਹੈ ਪੁਲਿਸ ਵਾਲੇ ਦੀ ਸੋਚ ਨੂੰ ਸੜਕ ਤੇ ਪਏ ਟੋਇਆਂ ਨੂੰ ਆਪਣੇ ਹੱਥੀ ਮਿੱਟੀ ਦੇ ਨਾਲ ਪੂਰਦਾ ਹੋਇਆ ਟ੍ਰੈਫਿਕ ਪੁਲਿਸ ਵਾਲਾ ਤਾਂ ਕਿ ਕੋਈ ਹਾਦਸਾ ਨਾ ਹੋ ਜਾਵੇ। ਤਾ ਅੱਜ ਦੀ ਇੰਟਰਨੈਟ ਤੇ ਸਭ ਤੋਂ ਖੂਬਸੂਰਤ ਵੀਡੀਓ ਸਾਹਮਣੇ ਆਈ ਹੈ ਤਾ ਖਰੜ ਦੇ ਟ੍ਰੈਫਿਕ ਪੁਲਿਸ ਮੁਲਾਜ਼ਮ ਦਿਲਬਖ ਸਿੰਘ ਦੇ ਵੱਲੋਂ ਲਾਂਡਰਾ ਰੋਡ ਤੇ ਸੜਕ ਤੇ ਪਏ ਟੋਇਆਂ ਨੂੰ ਆਪਣੇ ਹੱਥੀ ਮਿੱਟੀ ਪਾ ਕੇ ਪੂਰਿਆ ਜਾ ਰਿਹਾ ਹੈ ਤਾ ਜੋ ਰਹਿਂਗੀਆਂ ਨੂੰ ਕੋਈ ਮੁਸ਼ਕਿਲ ਨਾ ਆਵੇ ਤਾ ਇਹ ਸ਼ਲਾਗਾਯੋਗ ਕਦਮ ਹੈ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਮੁਲਾਜ਼ਮ ਦਿਲਬਖ ਸਿੰਘ ਖਰੜ ਟ੍ਰੈਫਿਕ ਪੁਲਿਸ ਦੇ ਵਿੱਚ ਡਿਊਟੀ ਨਿਭਾ ਰਿਹਾ ਤੇ ਪਹਿਲਾਂ ਵੀ ਉਹਨਾਂ ਵੱਲੋਂ ਡਿਊਟੀ ਦੇ ਉੱਤੇ ਕਈ ਸ਼ਲਾਗਾਯੋਗ ਕਦਮ ਚੁੱਕ ਕੇ ਇਨਸਾਨੀਅਤ ਦੀ ਮਿਸਾਲ ਪੇਸ਼ ਕੀਤੀ ਗਈ ਪਹਿਲਾਂ ਤਾਂ ਆਪਣੀ ਗਰਮੀ ਦੇ ਵਿੱਚ ਰੇੜੀ ਵਾਲੇ ਨੇ ਬਹੁਤ ਸਾਰਾ ਜਿਹੜਾ ਲੋਹਾ ਲੱਧਿਆ ਹੋਇਆ ਸੀ ਤਾਂ ਦਿਲਬਖ ਸਿੰਘ ਨੇ ਕੋੜਾ ਰੇੜੇ ਤੋਂ ਓਵਰ ਲੋਡ ਲੋਹਾ ਉਤਾਰ ਕੇ ਕੋੜੇ ਨੂੰ ਦਾਣੇ ਖਵਾਏ ਪਾਣੀ ਪਿਆਇਆ ਸੀ ਤੇ ਹੁਣ ਬਰਸਾਤ ਦੇ ਵਿੱਚ ਸੜਕ ਤੇ ਜਿਹੜੇ ਟੋਏ ਪਏ ਨੇ ਉਹਨਾਂ ਨੂੰ ਪੂਰਦੇ ਹੋਏ ਨਜ਼ਰ ਆ ਰਹੇ ਨੇ ਤਾਂ ਜੋ ਕੋਈ ਹਾਦਸਾ ਨਾ ਵਾਪਰ ਜਾਵੇ ਇਨਸਾਨੀ ਜਾਨ ਦੀ ਕੀਮਤ ਨੂੰ ਵੇਖਦਿਆਂ ਹੋਇਆ ਟ੍ਰੈਫਿਕ ਪੁਲਿਸ ਮੁਲਾਜ਼ਮ ਤੇ ਪੁਲਿਸ ਦੇ ਵਿੱਚ ਤਾਇਨਾਤ ਹਵਲਦਾਰ ਦਿਲਬਖਸ ਜਿਨ੍ਹਾਂ ਨੇ ਆਪਣੀ ਡਿਊਟੀ ਦੇ ਨਾਲ ਨਾਲ ਇਸ ਨੂੰ ਆਪਣਾ ਫਰਜ਼ ਸਮਝਿਆ ਤੇ ਟੋਇਆਂ ਨੂੰ ਭੜਕਿਉਣਾ ਹਾਦਸੇ ਤੋਂ ਲੋਕਾਂ ਨੂੰ ਬਚਾਇਆ ਸਲਾਮ ਹੈ ਪੁਲਿਸ ਵਾਲੇ ਦੀ ਸੋਚ ਨੂੰ ਸੜਕ ਤੇ ਪਏ ਟੋਇਆਂ ਨੂੰ ਆਪਣੇ ਹੱਥੀ ਮਿੱਟੀ ਦੇ ਨਾਲ ਪੂਰਦਾ ਹੋਇਆ ਟ੍ਰੈਫਿਕ ਪੁਲਿਸ ਵਾਲਾ ਤਾਂ ਕਿ ਕੋਈ ਹਾਦਸਾ ਨਾ ਹੋ ਜਾਵੇ ਤਾ ਅੱਜ ਦੀ ਇੰਟਰਨੈਟ ਤੇ ਸਭ ਤੋਂ ਖੂਬਸੂਰਤ ਵੀਡੀਓ ਸਾਹਮਣੇ ਆਈ ਹੈ ਤਾ ਖਰੜ ਦੇ ਟ੍ਰੈਫਿਕ ਪੁਲਿਸ ਮੁਲਾਜ਼ਮ ਦਿਲਬਖ ਸਿੰਘ ਦੇ ਵੱਲੋਂ ਲਾਂਡਰਾ ਰੋਡ ਤੇ ਸੜਕ ਤੇ ਪਏ ਟੋਇਆਂ ਨੂੰ ਆਪਣੇ ਹੱਥੀ ਮਿੱਟੀ ਪਾ ਕੇ ਪੂਰਿਆ ਜਾ ਰਿਹਾ ਹੈ ਤਾਜੋ ਰਹੰਗੀਰਾਂ ਨੂੰ ਕੋਈ ਮੁਸ਼ਕਿਲ ਨਾ ਆਵੇ ਤਾਂ ਇਹ ਸ਼ਲਾਗਾਯੋਗ ਕਦਮ ਹੈ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਮੁਲਾਜ਼ਮ ਦਿਲਬਾਖ ਸਿੰਘ ਖਰੜ ਟ੍ਰੈਫਿਕ ਪੁਲਿਸ ਦੇ ਵਿੱਚ ਡਿਊਟੀ ਨਿਭਾ ਰਿਹਾ ਤੇ ਪਹਿਲਾਂ ਵੀ ਉਹਨਾਂ ਵੱਲੋਂ ਡਿਊਟੀ ਦੇ ਉੱਤੇ ਕਈ ਸ਼ਲਾਗਾਯੋਗ ਕਦਮ ਚੁੱਕ ਕੇ ਇਨਸਾਨੀਅਤ ਦੀ ਮਿਸਾਲ ਪੇਸ਼ ਕੀਤੀ ਗਈ ਪਹਿਲਾਂ ਤਾਂ ਆਪਣੀ ਗਰਮੀ ਦੇ ਵਿੱਚ ਰੇੜੀ ਵਾਲੇ ਨੇ ਬਹੁਤ ਸਾਰਾ ਜਿਹੜਾ ਲੋਹਾ ਲੱਦਿਆ ਹੋਇਆ ਸੀ ਤਾਂ ਦਿਲਬਾਖ ਸਿੰਘ ਨੇ ਕੋੜਾ ਰੇੜੇ ਤੋਂ ਓਵਰ ਲੋਡ ਲੋਹਾ ਉਤਾਰ ਕੇ ਕੋੜੇ ਨੂੰ ਦਾਣੇ ਖਵਾਈ ਪਾਣੀ ਪਿਆਇਆ ਸੀ ਤੇ ਹੁਣ ਬਰਚਾਰਤ ਦੇ ਵਿੱਚ ਸੜਕ ਤੇ ਜਿਹੜੇ ਟੋਏ ਪਏ ਨੇ ਉਹਨਾਂ ਨੂੰ ਪੂਰਦੇ ਹੋਏ ਨਜ਼ਰ ਆ ਰਹੇ ਨੇ ਤਾਂ ਜੋ ਕੋਈ ਹਾਦਸਾ ਨਾ ਵਾਪਰ ਜਾਵੇ ਇਨਸਾਨੀ ਜਾਨ ਦੀ ਕੀਮਤ ਨੂੰ ਵੇਖਦਿਆਂ ਹੋਇਆ ਟ੍ਰੈਫਿਕ ਪੁਲਿਸ ਮੁਲਾਜ਼ਮ ਤੇ ਪੁਲਿਸ ਦੇ ਵਿੱਚ ਤਾਇਨਾਤ ਹਵਲਦਾਰ ਦਿਲਬਖਸ ਜਿਨ੍ਹਾਂ ਨੇ ਆਪਣੀ ਡਿਊਟੀ ਦੇ ਨਾਲ ਨਾਲ ਇਸ ਨੂੰ ਆਪਣਾ ਫਰਜ਼ ਸਮਝਿਆ ਤੇ ਟੋਇਆਂ ਨੂੰ ਭਰ ਕੇ ਉਹਨਾਂ ਹਾਦਸਿਆਂ ਤੋਂ ਲੋਕਾਂ ਨੂੰ ਬਚਾਇਆ ਸਲਾਮ ਹੈ ਇਸ ਪੁਲਿਸ ਵਾਲੇ ਦੀ ਸੋਚ ਨੂੰ Oh, <laughs>